ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ ਜੀ, ਉਹ ਰਾਮਟੈਕਸ brand ਦੇ ਦੁਪੱਟਾ ਸੂਟ ਦੇ ਉੱਪਰ ਹੋਣਗੇ, ਜਿਸ ਦੇ ਵਿੱਚ ਤੁਹਾਨੂੰ ਕਰੇਪ ਦੇ, ਸਿਮਰ ਦੇ ਔਰ ਪਲੱਸ ਹੈਗਾ ਜਿਹੜੀ ਗਾਵਾਡੀਨ ਸਿਲਕ ਦੇ ਤੁਹਾਨੂੰ ਮਿਲਣ ਵਾਲੇ ਸੂਟ ਹੋਣਗੇ ਜੀ, ਜਿਹੜੇ ਕਿ ਬਹੁਤ ਘੱਟ ਪ੍ਰਾਈਸ ਦੇ ਵਿੱਚ ਹੋਣਗੇ ਮਾਰਕੀਟ ਦੇ ਨਾਲੋਂ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦਾ ਆਪਾਂ ਕੱਲਾ ਕੱਲਾ ਸੂਟ ਆ ਜਿਹੜਾ ਤੁਹਾਨੂੰ ਖੋਲ ਕੇ ਚੈੱਕ ਕਰਾਉਂਦੇ ਜਾਵਾਂਗੇ ਜੀ। ਲਓ ਜੀ, ਪਹਿਲਾ ਸੂਟ ਜਿਹੜਾ ਹੈਗਾ ਤੁਸੀਂ ਚੈੱਕ ਕਰ ਲਓ ਜੀ। ਪਹਿਲਾ ਜੋ ਤੁਹਾਨੂੰ ਸੂਟ ਮਿਲੇਗਾ ਜੀ, ਪਿਓਰ ਕਰੇਪ ਦਾ ਹੋਏਗਾ। ਅੱਸੀ ਗ੍ਰਾਮ ਵਾਲੀ ਕਰੇਪ ਤੁਹਾਨੂੰ ਮਿਲਣ ਵਾਲੀ ਹੈ ਜੀ। ਚੈੱਕ ਕਰ ਲਓ ਜੀ। ਕਲਰ ਹੋਏਗਾ ਜਿਹੜਾ ਇਸਦਾ ਡਾਰਕ ਪੀਕੌਕ ਸ਼ੇਡ ਤੁਹਾਨੂੰ ਮਿਲਣਾ ਹੈ ਜੀ। ਸਟੱਫ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ ਜੀ। ਅੱਸੀ ਗ੍ਰਾਮ ਵਾਲੀ ਕਰੇਪ ਹੋਏਗੀ। ਸਟੱਫ ਦੀ ਜਿਹੜੀ ਫੋਇਲ ਹੁੰਦੀ ਉਹੀ ਆਪਾਂ ਨੂੰ ਦੱਸ ਰਹੀ ਕਿ ਸਟੱਫ ਕਿੰਨਾ ਜ਼ਿਆਦਾ ਵਧੀਆ ਹੈਗਾ ਜੀ। ਅੱਸੀ ਗ੍ਰਾਮ ਵਾਲੀ ਕਰੇਪ ਹੋਏਗੀ, ਕਲਰ ਹੋਏਗਾ ਜੀ ਪੀਕੌਕ। ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ। ਚੈੱਕ ਕਰ ਲਓ ਜੀ। ਨਾਲ ਤੁਹਾਨੂੰ ਦੁਪੱਟਾ ਮਿਲੇਗਾ ਜੀ, ਚਨੌਨ ਦਾ ਦੁਪੱਟਾ ਹੋਏਗਾ ਜੀ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੋਏਗਾ ਚਨੌਨ ਦਾ, ਰਾਮਟੈਕਸ brand ਦਾ ਹੋਏਗਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਡਾਰਕ ਮਸਟਰਡ ਸ਼ੇਡ ਦਾ ਤੁਹਾਨੂੰ ਮਿਲਣਾ ਜੀ ਦੁਪੱਟਾ। ਡਿਜੀਟਲ ਪ੍ਰਿੰਟ ਦਾ ਤੁਹਾਨੂੰ ਦੁਪੱਟਾ ਮਿਲਣਾ ਜੀ। ਚਨੌਨ ਦਾ ਦੁਪੱਟਾ ਹੋਏਗਾ ਜੀ। ਖੁੱਲਾ ਡੁੱਲਾ ਤੁਹਾਨੂੰ ਮਿਲਣਾ ਜੀ ਦੁਪੱਟਾ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਆਪਣੇ ਲਈ ਬੁਕਿੰਗ ਆ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਸੂਟ ਮਿਲੇਗਾ ਜੀ, ਕਾਫੀ ਪਿਆਰਾ ਜਿਹਾ ਹੋਏਗਾ ਜੀ। ਬੜਾ ਹੀ ਪਿਆਰਾ ਜਿਹਾ ਤੁਹਾਨੂੰ ਮਿਲਣਾ ਜੀ ਸ਼ੇਡ, ਬਹੁਤ ਹੀ ਪਿਆਰਾ ਸ਼ੇਡ ਹੈਗਾ। pure crepe ਦਾ ਤੁਹਾਨੂੰ ਮਿਲਣਾ ਜੀ ਸੂਟ ਤੇ ਨਾਲ ਤੁਹਾਨੂੰ ਮਿਲੇਗਾ ਰਾਮਟੈਕਸ brand ਦਾ ਦੁਪੱਟਾ ਜੀ। ਲਓ ਜੀ, ਬਹੁਤ ਹੀ ਪਿਆਰਾ ਸੂਟ ਹੈਗਾ ਜੀ। ਯੈਲੋ ਕਲਰ ਦਾ ਤੁਹਾਨੂੰ ਮਿਲਣਾ ਜੀ ਸੂਟ ਤੇ ਨਾਲ ਤੁਹਾਨੂੰ ਮਿਲੇਗਾ ਪੀਕੌਕ ਕਲਰ ਦਾ ਦੁਪੱਟਾ ਜੀ। ਪੀਕੌਕ ਕਲਰ ਦਾ ਮਿਲੇਗਾ ਦੁਪੱਟਾ ਜੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈਗਾ ਜੀ, ਖੁੱਲਾ ਡੁੱਲਾ ਪਿਓਰ ਚਨੌਨ ਦਾ ਦੁਪੱਟਾ ਹੋਏਗਾ। pure crepe ਦਾ ਹੋਏਗਾ ਸੂਟ ਜੀ। ਅੱਸੀ ਗ੍ਰਾਮ ਵਾਲੀ ਕਰੇਪ ਤੁਹਾਨੂੰ ਮਿਲਣੀ ਹੈ ਜੀ। ਅੱਸੀ ਗ੍ਰਾਮ ਵਾਲੀ ਕਰੇਪ ਦਾ ਤੁਹਾਨੂੰ ਮਿਲਣਾ ਸੂਟ ਜੀ ਤੇ ਨਾਲ ਤੁਹਾਨੂੰ ਮਿਲੇਗਾ ਪਿਓਰ ਚਨੌਨ ਦਾ ਰਾਮਟੈਕਸ brand ਦਾ ਦੁਪੱਟਾ ਜੀ। ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ, ਅੱਠ ਸੌ ਰੁਪਏ ਦਾ ਸੂਟ ਹੋਏਗਾ ਜੀ। ਤਕਰੀਬਨ ਜਿਹੜਾ ਤੁਹਾਡਾ ਸੂਟ ਹੈਗਾ ਗਿਆਰਾਂ ਸੌ ਰੁਪਏ ਦੇ ਵਿੱਚ ਰੈਡੀ ਹੋ ਜਾਣਾ ਜੀ ਵਿਦ ਦੁਪੱਟਾ। pure crepe ਦਾ ਸੂਟ ਹੋਏਗਾ, ਨਾਲ ਪਿਓਰ ਚਨੌਨ ਦਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਹੋਏਗਾ ਜੀ। ਗਿਆਰਾਂ ਸੌ ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਸੂਟ ਜੀ। ਗਿਆਰਾਂ ਸੌ ਰੁਪਏ ਦੇ ਵਿੱਚ ਮਿਲ ਜਾਏਗਾ ਕੰਪਲੀਟ ਸੂਟ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, rust orange colour. Rust orange colour ਦਾ ਤੁਹਾਨੂੰ pure crepe ਦਾ ਅੱਠ ਸੌ ਰੁਪਏ ਦਾ ਮਿਲੇਗਾ ਸੂਟ ਜੀ। ਨਾਲ ਤੁਹਾਨੂੰ ਮਿਲੇਗਾ ਜੀ ਚਨੌਨ ਦਾ ਦੁਪੱਟਾ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲਣਾ ਜੀ ਚਨੌਨ ਦਾ ਦੁਪੱਟਾ ਜੀ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੋਏਗਾ, ਚਨੌਨ ਦਾ ਦੁਪੱਟਾ ਹੋਏਗਾ ਜੀ। pure crepe ਦਾ ਸੂਟ ਹੋਏਗਾ ਜੀ। ਅੱਸੀ ਗ੍ਰਾਮ ਵਾਲੀ ਕਰੇਪ ਹੋਏਗੀ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਜਿਹੜਾ ਹੈਗਾ ਆ ਉਹ ਪਿਓਰ ਚਨੌਨ ਦਾ ਦੁਪੱਟਾ ਮਿਲੇਗਾ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਆਪਣੇ ਲਈ ਬੁਕਿੰਗ ਕਰਵਾ ਸਕਦੇ ਹੋ। ਗਿਆਰਾਂ ਸੌ ਰੁਪਏ ਦੇ ਵਿੱਚ ਮਿਲ ਜਾਣਾ ਕੰਪਲੀਟ ਸੂਟ। ਜਿਹੜੀਆਂ ਭੈਣਾਂ ਆਪਣੇ ਚੈਨਲ ਤੇ ਨਵੀਆਂ ਆਈਆਂ, ਉਹਨਾਂ ਨੂੰ ਆਪਾਂ ਦੱਸ ਦਈਏ ਕਿ ਆਪਣੀ ਸ਼ਿਪਿੰਗ ਜਿਹੜੀ ਹੈਗੀ ਆਲਵੇਜ ਐਕਸਟਰਾ ਹੁੰਦੀ ਹੈ ਜੀ। ਪੰਜਾਹ ਰੁਪਏ ਸ਼ਿਪਿੰਗ ਦੇ ਹੁੰਦੇ ਨੇ। ਜਿੱਦਾਂ ਹੁਣ ਪਸ਼ਮੀਨੇ ਦੇ ਸੂਟ ਆ, ਹੈਵੀ ਸੂਟ ਹੋਣਗੇ, ਉਹ ਅਕੋਰਡਿੰਗ ਟੂ weight ਜਾਂਦੇ ਨੇ ਜੀ। ਇੱਕ ਸੂਟ ਦੀ ਜਿਹੜੀ ਸ਼ਿਪ ਹੈਗੀ ਉਹ ਪੰਜਾਹ ਰੁਪਏ ਹੋਏਗੀ ਜੀ, ਇੰਡੀਅਨ ਪੋਸਟ ਰਾਹੀਂ ਜਾਏਗਾ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਲੌਕੀ ਸ਼ੇਡ ਮਿਲੇਗਾ ਜੀ। ਪਿਓਰ ਕਰੇਪ ਦਾ ਤੁਹਾਨੂੰ ਮਿਲਣਾ ਜੀ ਲੌਕੀ ਸ਼ੇਡ। ਨਾਲ ਤੁਹਾਨੂੰ ਮਿਲੇਗਾ ਜੀ ਮਹਿਰੂਨ ਕਲਰ ਦਾ ਦੁਪੱਟਾ ਜੀ। ਨਾਲ ਤੁਹਾਨੂੰ ਮਿਲੇਗਾ ਜੀ ਮਹਿਰੂਨ ਕਲਰ ਦਾ ਦੁਪੱਟਾ ਜੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈਗਾ ਜੀ, ਬਲੈਕਿਸ਼ ਮਹਿਰੂਨ ਹੋਏਗਾ ਜੀ। ਜੇਕਰ ਤੁਸੀਂ ਕੱਲਾ ਦੁਪੱਟਾ ਲੈਣਾ ਚਾਹੁੰਦੇ ਹੋ, ਤੁਸੀਂ ਕੱਲਾ ਦੁਪੱਟਾ ਵੀ ਲੈ ਸਕਦੇ ਹੋ। ਜੇ ਕੰਪਲੀਟ ਸੂਟ ਲੈਣਾ ਚਾਹੁੰਦੇ ਹੋ, ਤੁਸੀਂ ਕੰਪਲੀਟ ਸੂਟ ਵੀ ਲੈ ਸਕਦੇ ਹੋ ਜੀ। ਲਓ ਜੀ, ਐਦਾਂ ਤੁਹਾਨੂੰ ਜਿਹੜਾ ਹੈਗਾ ਆ ਫੋਰ ਸਾਈਡ ਜਿਹੜਾ ਇਸ ਤੇ ਡਿਜੀਟਲ ਪ੍ਰਿੰਟ ਮਿਲਣਾ ਜੀ। ਦੁਪੱਟੇ ਦੇ ਫੋਰ ਸਾਈਡ ਤੁਹਾਨੂੰ ਮਿਲਣਾ ਡਿਜੀਟਲ ਪ੍ਰਿੰਟ। ਕਲਰ ਹੋਏਗਾ ਜੀ ਬਲੈਕਿਸ਼ ਮਹਿਰੂਨ, ਸਟੱਫ ਹੋਏਗਾ ਚਨੌਨ, brand ਹੋਏਗਾ ਰਾਮਟੈਕਸ ਜੀ। ਲਓ ਜੀ, ਅੱਠ ਸੌ ਰੁਪਏ ਦਾ ਸੂਟ ਹੋਏਗਾ, ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ। ਐਦਾਂ ਸਕਰੀਨਸ਼ਾਟ ਲੈ ਕੇ ਤੁਸੀਂ ਸੈਂਡ ਕਰ ਸਕਦੇ ਹੋ ਔਰ ਆਪਣੇ ਲਈ ਬੁਕਿੰਗ ਆ ਜਿਹੜੀ ਕਰਵਾ ਸਕਦੇ ਹੋ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਨੇਵੀ ਬਲੂ ਕਲਰ ਹੋਏਗਾ ਜੀ। ਨੇਵੀ ਬਲੂ ਤੁਹਾਨੂੰ ਕਲਰ ਮਿਲਣਾ ਹੈ ਜੀ। ਸਟੱਫ ਹੋਏਗਾ ਅੱਸੀ ਗ੍ਰਾਮ ਵਾਲੀ ਕਰੇਪ ਜੀ। ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ। ਦੁਪੱਟਾ ਖੋਲ ਕੇ ਚੈੱਕ ਕਰਵਾ ਦਿੰਨੇ ਆ। ਬਹੁਤ ਹੀ ਪਿਆਰਾ ਮੋਰਨੀਆਂ ਵਾਲਾ ਤੁਹਾਨੂੰ ਦੁਪੱਟਾ ਮਿਲਣਾ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਉਹ ਤੁਹਾਨੂੰ ਦੁਪੱਟਾ ਮਿਲੇਗਾ ਜੀ, ਚੈੱਕ ਕਰ ਲਓ। ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਡਿਜੀਟਲ ਪ੍ਰਿੰਟ ਦਾ ਮਿਲੇਗਾ ਦੁਪੱਟਾ ਜੀ। ਐਦਾਂ ਮੋਰਨੀਆਂ ਬਣੀਆਂ ਹੋਣਗੀਆਂ ਜੀ ਦੁਪੱਟੇ ਦੇ ਵਿੱਚ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਆ ਬਹੁਤ ਪਿਆਰੀ ਇਸ ਦੀ ਮੈਚਿੰਗ ਹੋਈ ਹੈ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਆਪਣੇ ਲਈ ਬੁਕਿੰਗ ਕਰਵਾ ਸਕਦੇ ਹੋ। ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ ਜੀ, ਅੱਠ ਸੌ ਰੁਪਏ ਦਾ ਸੂਟ ਹੋਏਗਾ। ਸੂਟ ਹੋਏਗਾ ਅੱਸੀ ਗ੍ਰਾਮ ਵਾਲੀ ਕਰੇਪ ਦਾ ਤੇ ਨਾਲ ਤੁਹਾਨੂੰ ਮਿਲੇਗਾ ਚਨੌਨ ਦਾ ਦੁਪੱਟਾ ਜੀ। ਬਹੁਤ ਪਿਆਰਾ ਡਿਜੀਟਲ ਪ੍ਰਿੰਟ ਦਾ ਤੁਹਾਨੂੰ ਮਿਲਣਾ ਜੀ ਦੁਪੱਟਾ। ਬਹੁਤ ਹੀ ਸੌਫਟ ਔਰ ਲਾਈਟ weight stuff ਹੁੰਦਾ ਹੈ ਜੀ। ਤੁਸੀਂ ਥ੍ਰੈਡ, ਹੈਂਡ, ਆਰੀ ਜੋ ਮਰਜ਼ੀ ਵਰਕ ਕਰਵਾ ਸਕਦੇ ਹੋ। ਜੇਕਰ ਤੁਸੀਂ ਇਹਨਾਂ ਨੂੰ as a simple sober ready ਕਰਨਾ ਚਾਹੁੰਦੇ ਹੋ, ਜਸਟ ਫਿਨਿਸ਼ਿੰਗ ਪੱਟੀ ਦੇ ਨਾਲ ਔਰ ਜਸਟ ਹੈਗਾ ਜਿਹੜਾ ਤੁਸੀਂ ਪੋਟਲੀ ਬਟਨ ਨਾਲ ਤੁਸੀਂ ਉਦਾਂ ਵੀ ਰੈਡੀ ਕਰ ਸਕਦੇ ਹੋ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਸ਼ੇਡ ਮਿਲੇਗਾ ਜੀ, ਹੌਟ ਪਿੰਕ ਕਲਰ ਹੋਏਗਾ ਜੀ। ਸਟੱਫ ਹੋਏਗਾ pure crepe ਜੀ। ਨਾਲ ਤੁਹਾਨੂੰ ਮਿਲੇਗਾ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਜੀ। ਨਾਲ ਤੁਹਾਨੂੰ ਮਿਲੇਗਾ ਜੀ ਵਿਸਕੋਸ ਔਰਗੈਂਜ਼ਾ ਦਾ ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲਣਾ ਜੀ। ਬਹੁਤ ਪਿਆਰਾ ਦੁਪੱਟਾ ਹੈਗਾ ਜੀ। ਲਓ ਜੀ, ਬਹੁਤ ਹੀ ਪਿਆਰਾ ਦੁਪੱਟਾ ਹੈ ਜੀ। ਆਪਣੇ ਕੋਲੇ ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਦੁਪੱਟੇ ਹੁੰਦੇ ਆ ਜੀ, ਕਾਫੀ ਜ਼ਿਆਦਾ ਸਟਾਕ ਹੁੰਦਾ ਹੈ। ਕਈ ਵਾਰ ਤੁਹਾਨੂੰ ਇਦਾਂ ਲੱਗਦਾ ਹੋ ਕਿ ਦੁਪੱਟੇ ਰਿਪੀਟ ਹੋ ਰਹੇ ਆ, ਕਿਉਂਕਿ ਸੇਮ ਦੁਪੱਟੇ ਵੀ ਆਪਣੇ ਕੋਲੇ ਮੋਸਟਲੀ ਹੁੰਦੇ ਹੀ ਨੇ ਜੀ।
ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਬਹੁਤ ਪਿਆਰਾ ਜਿਹੜਾ ਹੈਗਾ ਇਹ ਡਾਰਕ ਸ਼ੇਡ ਦਾ ਤੁਹਾਡਾ ਪਾਰਟੀ ਵੇਅਰ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ। ਪ੍ਰਾਈਸ ਹੈਗਾ ਅੱਠ ਸੌ ਰੁਪਏ ਦਾ ਸੂਟ ਆ ਔਰ ਤਿੰਨ ਸੌ ਰੁਪਏ ਦਾ ਦੁਪੱਟਾ ਜੀ। ਦੁਪੱਟਾ ਹੈਗਾ ਵਿਸਕੋਸ ਔਰਗੈਂਜ਼ਾ ਦਾ ਔਰ ਸੂਟ ਦਾ ਜਿਹੜਾ ਸਟੱਫ ਹੈਗਾ ਜੀ, ਉਹ ਹੈਗਾ ਅੱਸੀ ਗ੍ਰਾਮ ਵਾਲੀ ਕਰੇਪ ਜੀ। ਲਓ ਜੀ, ਅੱਠ ਸੌ ਰੁਪਏ ਦਾ ਤੁਹਾਨੂੰ ਸੂਟ ਮਿਲੇਗਾ ਜੀ ਤੇ ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ। ਤਿੰਨ ਸੌ ਰੁਪਏ ਦਾ ਤੁਹਾਨੂੰ ਮਿਲਣਾ ਦੁਪੱਟਾ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈਣਾ ਤੇ ਸੈਂਡ ਕਰਨਾ ਆ। ਹਲਕਾ ਫੁਲਕਾ ਜੇਕਰ ਤੁਸੀਂ ਇਸ ਦੇ ਉੱਪਰ ਵਰਕ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਵਰਕ ਕਰਵਾ ਕੇ ਵੀ ਬਹੁਤ ਸੋਹਣੀ ਲੁੱਕ ਆ ਜਿਹੜੀ ਆਪਣੇ ਸੂਟ ਨੂੰ ਦੇ ਸਕਦੇ ਹੋ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਡਾਰਕ ਪਰਪਲ ਸ਼ੇਡ ਦਾ ਸੂਟ ਮਿਲੇਗਾ ਜੀ। ਪਿਓਰ ਕਰੇਪ ਦਾ ਤੁਹਾਨੂੰ ਸੂਟ ਮਿਲਣਾ ਜੀ। ਲਓ ਜੀ, ਲਾਈਟ ਪਰਪਲ ਕਲਰ ਦਾ ਤੁਹਾਨੂੰ ਮਿਲੇਗਾ ਦੁਪੱਟਾ ਜੀ। ਬਹੁਤ ਪਿਆਰਾ ਜਿਹੜਾ ਹੈਗਾ ਹੈ ਤੁਹਾਡਾ ਸੂਟ ਰੈਡੀ ਹੋਣਾ। ਦੁਪੱਟੇ ਦਾ ਸਟੱਫ ਹੋਏਗਾ ਪਿਓਰ ਚਨੌਨ ਔਰ ਸੂਟ ਦਾ ਜਿਹੜਾ ਸਟੱਫ ਹੋਏਗਾ ਜੀ, ਉਹ ਹੋਏਗਾ pure crepe ਜੀ। ਅੱਸੀ ਗ੍ਰਾਮ ਵਾਲੀ ਕਰੇਪ ਹੋਏਗੀ ਜੀ। ਚੈੱਕ ਕਰ ਲਓ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਡਿਜੀਟਲ ਪ੍ਰਿੰਟ ਦਾ ਮਿਲੇਗਾ ਦੁਪੱਟਾ ਜੀ। ਖੁੱਲ੍ਹਾ ਡੁੱਲ੍ਹਾ ਦੁਪੱਟਾ ਹੋਏਗਾ। ਲਾਈਟ ਪਰਪਲ ਔਰ ਡਾਰਕ ਪਰਪਲ ਦਾ ਕਾਫੀ ਪਿਆਰਾ ਜਿਹਾ ਜਿਹੜਾ ਹੈਗਾ ਹੈ ਤੁਹਾਡਾ ਕੰਟਰਾਸਟ ਰੈਡੀ ਹੋ ਜਾਣਾ ਹੈ ਜੀ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਆਪਣੇ ਲਈ ਬੁਕਿੰਗ ਕਰਵਾ ਸਕਦੇ ਹੋ ਜੀ। ਪੰਜਾਹ ਰੁਪਏ ਸ਼ਿਪਿੰਗ ਹੋਏਗੀ ਜੀ। ਗਿਆਰਾਂ ਸੌ ਪੰਜਾਹ ਦੇ ਵਿੱਚੋਂ ਤੁਹਾਡੇ ਘਰ ਜਿਹੜਾ ਸੂਟ ਆ ਉਹ ਪਹੁੰਚ ਜਾਣਾ ਜੀ, ਅੱਸੀ ਗ੍ਰਾਮ ਵਾਲੀ ਕਰੇਪ ਦਾ ਤੇ ਨਾਲ ਤੁਹਾਨੂੰ ਰਾਮਟੈਕਸ brand ਦਾ ਦੁਪੱਟਾ ਜੀ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਸਾਰਿਆਂ ਦੇ ਜਿਹੜੇ ਕਲਰ ਕੰਟਰਾਸਟ ਨੇ ਬਹੁਤ ਪਿਆਰੇ ਰੈਡੀ ਹੁੰਦੇ ਆ ਤੇ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਜਿਹੜੇ ਹੈਗੇ ਉਹ ਮਿਲ ਰਹੇ ਨੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਮੋਸਟ ਫੇਵਰੇਟ ਕਲਰ ਹੈ ਜੀ ਭੈਣਾਂ ਦਾ ਇਹ। ਲਓ ਜੀ, ਮਹਿਰੂਨ ਕਲਰ, ਡਾਰਕ ਮਹਿਰੂਨ ਕਲਰ ਮਿਲੇਗਾ ਜੀ। ਕਰੇਪ ਦਾ ਤੁਹਾਨੂੰ ਮਿਲੇਗਾ ਮਹਿਰੂਨ ਸ਼ੇਡ ਦੀ। ਇਦਾਂ ਤੁਹਾਨੂੰ ਸੇਮ ਜਿਹੜੇ ਹੈਗੇ ਤਿੰਨ ਸੂਟ ਮਿਲ ਜਾਣਗੇ ਇਸ ਸ਼ੇਡ ਦੇ ਵਿੱਚ, ਤੁਹਾਨੂੰ ਸੇਮ ਤਿੰਨ ਸੂਟ ਮਿਲ ਜਾਣਗੇ ਜੀ ਤੇ ਨਾਲ ਤੁਹਾਨੂੰ ਮਿਲੇਗਾ ਸਕਿਨ ਮਹਿਰੂਨ ਕਲਰ ਦਾ ਦੁਪੱਟਾ ਜੀ। ਸਾਰੇ ਦੇ ਸਾਰੇ ਪਾਰਟੀ ਵੇਅਰ ਸੂਟ ਹੋਣਗੇ ਜੀ, ਘੱਟ ਪ੍ਰਾਈਸ ਦੇ ਵਿੱਚ ਹੋਣਗੇ, ਜਿਨ੍ਹਾਂ ਦੇ ਉੱਪਰ ਤੁਸੀਂ ਜਸਟ ਫਿਨਿਸ਼ਿੰਗ ਪੱਟੀ ਔਰ ਪੋਟਲੀ ਬਟਨ ਦੇ ਨਾਲ ਰੈਡੀ ਕਰ ਸਕਦੇ ਹੋ। ਜੇਕਰ ਥੋੜੀ ਹੋਰ ਸੋਹਣੀ ਲੁੱਕ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਹਲਕਾ ਫੁਲਕਾ ਥ੍ਰੈਡ ਜਾਂ ਫਿਰ ਕੱਲੇ ਤਿੱਲੇ ਦੇ ਨਾਲ ਕੰਮ ਕਰਵਾ ਕੇ ਪੂਰੇ ਸੋਹਣੇ ਸੂਟ ਆ ਜਿਹੜੇ ਤੁਸੀਂ ਰੈਡੀ ਕਰ ਸਕਦੇ ਹੋ ਜੀ। ਐਦਾਂ ਤੁਹਾਨੂੰ ਜਿਹੜਾ ਹੈਗਾ ਉਹ ਡਿਜੀਟਲ ਪ੍ਰਿੰਟ ਦਾ ਮਿਲਣਾ ਦੁਪੱਟਾ ਹੋਏਗਾ ਪਿਓਰ ਚਨੌਨ ਦਾ ਜੀ। ਪਿਓਰ ਚਨੌਨ ਦਾ ਦੁਪੱਟਾ ਤੁਹਾਨੂੰ ਮਿਲਣਾ ਜੀ। ਖੁੱਲ੍ਹਾ ਡੁੱਲ੍ਹਾ ਦੁਪੱਟਾ ਹੋਏਗਾ ਜੀ। ਲਓ ਜੀ, ਬਹੁਤ ਪਿਆਰਾ ਜਿਹਾ ਤੁਹਾਡਾ ਜਿਹੜਾ ਸੂਟ ਆ ਉਹ ਰੈਡੀ ਹੋ ਜਾਣਾ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਆ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। ਤਿੰਨ ਸੌ ਰੁਪਏ ਦਾ ਦੁਪੱਟਾ ਹੋ ਗਿਆ ਜੀ, ਅੱਠ ਸੌ ਰੁਪਏ ਦਾ ਸੂਟ ਹੋ ਗਿਆ। ਜੇਕਰ ਤੁਸੀਂ ਕੱਲਾ ਸੂਟ ਵੀ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਕੱਲਾ ਸੂਟ ਵੀ ਬਾਈ ਕਰ ਸਕਦੇ ਹੋ ਜੀ। ਪ੍ਰਾਈਸ ਹੋਏਗਾ ਅੱਠ ਸੌ ਰੁਪਏ ਜੀ। ਅੱਠ ਸੌ ਦੇ ਵਿੱਚ ਜੇਕਰ ਤੁਸੀਂ ਕੱਲਾ ਸੂਟ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਕੱਲਾ ਸੂਟ ਵੀ ਬਾਈ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਲਾਈਟ ਪਿੰਕ ਦਾ ਜਿਹੜਾ ਤੁਹਾਨੂੰ ਲਾਈਟ ਪਿੰਕ ਸ਼ੇਡ ਦਾ ਕਲਰ ਦਾ ਮਿਲੇਗਾ ਸੂਟ ਜੀ। ਬਹੁਤ ਪਿਆਰਾ ਸੂਟ ਹੈ ਜੀ। ਨਾਲ ਤੁਹਾਨੂੰ ਮਿਲੇਗਾ ਜਾਰਜਟ ਦਾ ਦੁਪੱਟਾ ਜੀ।
ਬਹੁਤ ਪਿਆਰਾ ਦੁਪੱਟਾ ਹੈਗਾ ਜੀ ਜਾਰਜਟ ਦਾ, ਖੁੱਲਾ ਡੁੱਲਾ ਦੁਪੱਟਾ ਜੀ। ਤਿੰਨ ਸੌ ਰੁਪਏ ਦਾ ਦੁਪੱਟਾ ਮਿਲ ਜਾਣਾ ਜੀ। ਚੈੱਕ ਕਰ ਲਓ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਆ ਤੁਹਾਨੂੰ ਖੁੱਲਾ ਡੁੱਲਾ ਜਿਹਾ ਦੁਪੱਟਾ ਮਿਲੇਗਾ ਜੀ। ਬਹੁਤ ਪਿਆਰਾ ਦੁਪੱਟਾ ਹੈਗਾ ਜੀ। ਲਓ ਜੀ, ਬਹੁਤ ਹੀ ਪਿਆਰਾ ਤੁਹਾਨੂੰ ਦੁਪੱਟਾ ਮਿਲੇਗਾ ਜੀ ਨਾਲ। ਐਦਾਂ ਤੁਸੀਂ ਜਿਹੜਾ ਹੈਗਾ ਆ ਉਹ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ, ਬੁਕਿੰਗ ਕਰਵਾ ਸਕਦੇ ਹੋ। ਕਲਰ ਕੰਟਰਾਸਟ ਬਹੁਤ ਪਿਆਰਾ ਰੈਡੀ ਹੋਇਆ ਜੀ। ਬਹੁਤ ਪਿਆਰਾ ਜਿਹੜਾ ਇਹ ਦੁਪੱਟਾ ਸਿਰ ਤੇ ਵੀ ਟਿਕਦਾ ਹੈਗਾ। ਜਾਰਜਟ ਦਾ ਵੀ, ਚਨੌਨ ਦੇ ਸਾਰੇ ਦੁਪੱਟੇ ਜਿਹੜੇ ਹੈਗੇ ਉਹ ਸਿਰ ਤੇ ਟਿਕਦੇ ਹੈਗੇ ਨੇ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਆਪਣੇ ਲਈ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਐਦਾਂ ਜਿਹੜਾ ਹੈਗਾ ਉਹ ਤੁਹਾਨੂੰ ਕੰਪਲੀਟ ਸੂਟ ਹੈ ਜਿਹੜਾ ਉਹ ਮਿਲ ਜਾਣਾ ਹੈ ਜੀ। ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਸਕਾਈ ਬਲੂ ਕਲਰ ਦਾ ਸੂਟ ਹੋਏਗਾ ਜੀ। ਸਕਾਈ ਬਲੂ ਕਲਰ ਦਾ ਤੁਹਾਨੂੰ ਮਿਲਣਾ ਹੈ ਜੀ ਸੂਟ, ਪਿਓਰ ਕਰੇਪ ਦਾ ਹੋਏਗਾ ਜੀ। ਨਾਲ ਤੁਹਾਨੂੰ ਜਿਹੜਾ ਹੈਗਾ ਲਾਈਟ ਸਕਾਈ ਬਲੂ ਕਲਰ ਦਾ ਮਿਲੇਗਾ ਦੁਪੱਟਾ ਜੀ। ਲਾਈਟ ਔਰ ਡਾਰਕ ਕਲਰ ਦਾ ਜਿਹੜਾ ਇਹ ਤੁਹਾਡਾ ਕੰਟਰਾਸਟ ਰੈਡੀ ਹੋਣਾ ਹੈ ਜੀ। ਚਨੌਨ ਦਾ ਦੁਪੱਟਾ ਹੋਏਗਾ ਜੀ। ਲਓ ਜੀ, ਐਦਾਂ ਤੁਹਾਨੂੰ ਮਿਲਣਾ ਜੀ ਇਹ ਚਨੌਨ ਦਾ ਦੁਪੱਟਾ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੋਏਗਾ ਜੀ, ਖੁੱਲਾ ਡੁੱਲਾ ਦੁਪੱਟਾ ਹੈ ਜੀ। ਲਓ ਜੀ, ਐਦਾਂ ਤੁਸੀਂ ਜਿਹੜਾ ਹੈਗਾ ਉਹ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। ਲਾਈਟ ਔਰ ਡਾਰਕ ਦਾ ਜਿਹੜਾ ਬਹੁਤ ਪਿਆਰਾ ਕੰਟਰਾਸਟ ਰੈਡੀ ਹੋਇਆ ਜੀ। ਸਕਾਈ ਬਲੂ ਸ਼ੇਡ ਹੋਏਗਾ ਜੀ, ਬਹੁਤ ਪਿਆਰਾ ਸ਼ੇਡ ਹੈ ਜੀ। ਸਕਾਈ ਬਲੂ ਸ਼ੇਡ ਤੁਹਾਨੂੰ ਮਿਲੇਗਾ ਜੀ। ਅੱਠ ਸੌ ਰੁਪਏ ਦਾ ਸੂਟ ਹੋਏਗਾ ਜੀ, ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ ਜੀ। ਕੱਲਾ ਸੂਟ ਲੈਣਾ ਚਾਹੁੰਦੇ ਹੋ ਤੁਸੀਂ, ਕੱਲਾ ਸੂਟ ਵੀ ਲੈ ਸਕਦੇ ਹੋ ਜੀ। ਲਓ ਜੀ, ਨੈਕਸਟ ਤੁਹਾਨੂੰ ਮਿਲੇਗਾ ਜੀ ਗ੍ਰੇ ਕਲਰ ਦਾ, ਮਾਊਸ ਗ੍ਰੇ ਕਲਰ ਦਾ ਮਿਲੇਗਾ ਸੂਟ ਜੀ। ਮਾਊਸ ਗ੍ਰੇ ਕਲਰ ਦਾ ਹੋਏਗਾ ਜੀ। ਨਾਲ ਤੁਹਾਨੂੰ ਮਿਲੇਗਾ ਜੀ mouse grey and black colour ਦੇ ਕੰਟਰਾਸਟ ਦਾ ਦੁਪੱਟਾ ਜੀ। ਬਹੁਤ ਪਿਆਰਾ ਦੁਪੱਟਾ ਹੈ, ਕਲਰ ਕੰਟਰਾਸਟ ਵੀ ਬਹੁਤ ਪਿਆਰਾ ਰੈਡੀ ਹੋ ਰਿਹਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲੇਗਾ ਦੁਪੱਟਾ ਜੀ। ਲਓ ਜੀ, ਚਨੌਨ ਦਾ ਦੁਪੱਟਾ ਹੋਏਗਾ। ਟੈਬੀ ਲਾਈਨਿੰਗ ਦੀ ਤਰ੍ਹਾਂ ਜਿਹੜੀਆਂ ਹੈਗੀਆਂ ਇਹਦੇ ਨੀਚੇ ਬੇਸ ਦੇ ਨੀਚੇ ਲਾਈਨਾਂ ਬਣੀਆਂ ਹੋਣਗੀਆਂ ਜੀ। ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਜੀ। ਲਓ ਜੀ, ਦੁਪੱਟੇ ਦਾ ਕਲਰ ਹੋਏਗਾ ਜੈਡ ਬਲੈਕ, ਜਿਸ ਦੇ ਵਿੱਚ ਤੁਹਾਨੂੰ ਮਾਊਸ ਗ੍ਰੇ ਕਲਰ ਦੀ ਮਿਲਣੀ ਹੈ ਪ੍ਰਿੰਟਿੰਗ ਜੀ। ਐਦਾਂ ਜਿਹੜਾ ਹੈਗਾ ਆ ਉਹ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਆਪਣੇ ਲਈ ਬੁਕਿੰਗ ਕਰਵਾ ਸਕਦੇ ਹੋ ਜੀ। ਮਾਊਸ ਗ੍ਰੇ ਕਲਰ ਦਾ ਸੂਟ ਹੋਏਗਾ, ਜੈਡ ਬਲੈਕ ਕਲਰ ਦਾ ਦੁਪੱਟਾ ਹੋਏਗਾ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਸੀਂ ਸਕਰੀਨਸ਼ਾਟ ਲੈਣਾ ਔਰ ਸੈਂਡ ਕਰਨਾ ਔਰ ਆਪਣੇ ਲਈ ਬੁਕਿੰਗ ਕਰਵਾਉਣੀ ਹੈ ਜੀ। ਕਲਰ ਹੈਗਾ ਮਾਊਸ ਗ੍ਰੇ। ਜੇ ਸੇਮ ਸੇਮ ਕਲਰ ਦਾ ਜੇਕਰ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸੇਮ ਕਲਰ ਦਾ ਦੁਪੱਟਾ ਵੀ ਜਿਹੜਾ ਹੈਗਾ ਉਹ ਲੈ ਸਕਦੇ ਹੋ ਜੀ। ਹਾਂਜੀ, ਨੈਕਸਟ ਜੋ ਤੁਹਾਨੂੰ ਸੂਟ ਮਿਲੇਗਾ ਜੀ, ਉਹ ਹੋਏਗਾ ਜੀ ਸਕਿਨ ਸ਼ੇਡ ਦਾ, pure crepe ਦਾ ਹੋਏਗਾ ਜੀ। ਸਕਿਨ ਕਲਰ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਜਿਹਾ ਕਲਰ ਹੈ ਜੀ। ਇਹਦੇ ਨਾਲ ਕਿਸੇ ਵੀ ਡਾਰਕ ਸ਼ੇਡ ਦਾ ਆਪਾਂ ਦੁਪੱਟਾ ਲਗਾ ਕੇ ਬਹੁਤ ਸੋਹਣੀ ਲੁੱਕ ਆ ਜਿਹੜੀ ਇਸ ਨੂੰ ਦੇ ਸਕਦੇ ਹਾਂ ਜੀ। ਆਪਾਂ ਜਿਹੜਾ ਇਸ ਦੇ ਨਾਲ ਦੁਪੱਟਾ ਲਗਾਇਆ ਜੀ, ਉਹ ਮਸਟਰਡ ਔਰ ਸਕਿਨ ਸ਼ੇਡ ਦਾ ਦੁਪੱਟਾ ਹੈਗਾ ਜੀ। ਬਹੁਤ ਹੀ ਪਿਆਰਾ ਜਿਹਾ ਇਹਨਾਂ ਦਾ ਜਿਹੜਾ ਕੰਟਰਾਸਟ ਰੈਡੀ ਹੋਇਆ ਜੀ। ਲਓ ਜੀ, ਪੂਰਾ ਦੁਪੱਟਾ ਤੁਹਾਨੂੰ ਖੋਲ ਕੇ ਅਸੀਂ ਚੈੱਕ ਕਰਵਾ ਦਿੰਨੇ ਆ ਜੀ। ਬਹੁਤ ਪਿਆਰਾ ਸੋਬਰ ਦੀ ਲੁੱਕ ਦਾ ਜਿਹੜਾ ਤੁਹਾਡਾ ਕੰਟਰਾਸਟ ਆ ਉਹ ਰੈਡੀ ਹੋਇਆ ਜੀ, ਚੈੱਕ ਕਰ ਲਓ।
ਲਓ ਜੀ, ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲਣਾ ਜੀ, ਅੰਬੀਆਂ ਵਾਲਾ ਪ੍ਰਿੰਟ ਮਿਲੇਗਾ ਜੀ ਤੁਹਾਨੂੰ। ਡਿਜੀਟਲ ਪ੍ਰਿੰਟ ਤੁਹਾਨੂੰ ਅੰਬੀਆਂ ਵਾਲਾ ਹੀ ਮਿਲਣਾ ਹੈ ਜੀ ਦੁਪੱਟੇ ਦੇ ਵਿੱਚ ਵੀ ਜੀ। ਕਲਰ ਇਸ ਦੇ ਵਿੱਚ ਵੀ ਤੁਹਾਨੂੰ ਸਕਿਨ ਮਿਲੇਗਾ ਜੀ। ਐਦਾਂ ਜਿਹੜਾ ਹੈਗਾ ਆ ਉਹ ਤੁਸੀਂ ਸਕਰੀਨਸ਼ਾਟ ਲੈਣਾ ਤੇ ਸੈਂਡ ਕਰਨਾ ਹੈ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਜੇਕਰ ਤੁਸੀਂ ਇਸ ਦੇ ਨਾਲ ਕਾਫੀ ਦੁਪੱਟਾ ਯੂਜ਼ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਲਓ ਜੀ, ਐਦਾਂ ਜੇ ਤੁਸੀਂ ਇਹ ਦੁਪੱਟਾ ਲਗਵਾਉਣਾ ਚਾਹੁੰਦੇ ਹੋ, ਤੁਸੀਂ ਇਹ ਦੁਪੱਟਾ ਵੀ ਲਗਵਾ ਸਕਦੇ ਹੋ। ਇਹ ਦੁਪੱਟਾ ਵੀ ਤੁਹਾਨੂੰ ਤਿੰਨ ਸੌ ਰੁਪਏ ਦਾ ਮਿਲੇਗਾ ਜੀ। ਜੇਕਰ ਤੁਸੀਂ ਇਹ ਵਾਲਾ ਦੁਪੱਟਾ ਯੂਜ਼ ਕਰਨਾ ਚਾਹੁੰਦੇ ਹੋ, ਤੁਸੀਂ ਇਹ ਵਾਲਾ ਦੁਪੱਟਾ ਵੀ ਯੂਜ਼ ਕਰ ਸਕਦੇ ਹੋ ਜੀ। ਇਹ ਵੀ ਤੁਹਾਨੂੰ ਤਿੰਨ ਸੌ ਰੁਪਏ ਦਾ ਮਿਲੇਗਾ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈਣਾ ਹੈ ਤੇ ਸੈਂਡ ਕਰਨਾ ਹੈ, ਆਪਣੇ ਲਈ ਬੁਕਿੰਗ ਕਰਵਾਉਣੀ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਯੈਲੋ ਕਲਰ ਦਾ ਤੁਹਾਨੂੰ ਕਰੇਪ ਦਾ ਮਿਲੇਗਾ ਸੂਟ ਜੀ। ਯੈਲੋ ਕਲਰ ਦਾ ਹੋਏਗਾ ਜੀ। ਲਓ ਜੀ, pure crepe ਦਾ ਸੂਟ ਮਿਲੇਗਾ ਜੀ, ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ। ਬਲੈਕ ਐਂਡ ਜਿਹੜਾ ਹੈਗਾ ਇਹ ਯੈਲੋ ਸ਼ੇਡ ਦਾ ਹੀ ਤੁਹਾਨੂੰ ਮਿਲੇਗਾ ਦੁਪੱਟਾ ਜੀ। ਕਾਫੀ ਪਿਆਰਾ ਜਿਹਾ ਦੁਪੱਟਾ ਤੁਹਾਨੂੰ ਮਿਲਣਾ ਜੀ। ਖੋਲ ਕੇ ਪੂਰਾ ਚੈੱਕ ਕਰਵਾ ਦਿੰਨੇ ਆ ਜੀ। ਚਨੌਨ ਦਾ ਦੁਪੱਟਾ ਹੋਏਗਾ ਜੀ। ਚਨੌਨ ਦਾ ਤੁਹਾਨੂੰ ਮਿਲੇਗਾ ਦੁਪੱਟਾ ਜੀ। ਕਾਫੀ ਸੋਹਣਾ ਜਿਹਾ ਦੁਪੱਟਾ ਹੋਏਗਾ ਜੀ, ਖੁੱਲਾ ਡੁੱਲਾ ਦੁਪੱਟਾ ਹੈ ਜੀ। ਐਦਾਂ ਸਕਰੀਨਸ਼ਾਟ ਲੈਣਾ ਹੈ ਤੇ ਸੈਂਡ ਕਰਨਾ ਔਰ ਬੁਕਿੰਗ ਕਰਵਾਉਣੀ ਹੈ ਜੀ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ, ਅੱਠ ਸੌ ਰੁਪਏ ਦਾ ਸੂਟ ਹੋਏਗਾ ਜੀ। ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ, ਅੱਠ ਸੌ ਰੁਪਏ ਦਾ ਸੂਟ ਹੋਏਗਾ। ਜੇਕਰ ਤੁਸੀਂ ਕੱਲਾ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕੱਲਾ ਸੂਟ ਵੀ ਲੈ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਗਾਜਰੀ ਟੋਨ ਦਾ ਸੂਟ ਮਿਲਣਾ ਤੇ ਨਾਲ ਤੁਹਾਨੂੰ ਮਿਲੇਗਾ ਦੁਪੱਟਾ। ਸੂਟ ਹੋਏਗਾ pure crepe ਦਾ ਜੀ। pure crepe ਦਾ ਤੁਹਾਨੂੰ ਮਿਲਣਾ ਜੀ ਸੂਟ। ਚਨੌਨ ਦਾ ਮਿਲੇਗਾ ਦੁਪੱਟਾ ਜੀ। ਪਿਓਰ ਚਨੌਨ ਦਾ ਮਿਲੇਗਾ ਦੁਪੱਟਾ ਜੀ। ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਲਓ ਜੀ, ਖੁੱਲਾ ਡੁੱਲਾ ਤੁਹਾਨੂੰ ਮਿਲਣਾ ਜੀ ਦੁਪੱਟਾ, ਚਨੌਨ ਦਾ ਦੁਪੱਟਾ ਹੋਏਗਾ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲੇਗਾ ਦੁਪੱਟਾ। ਡਾਰਕ ਗਾਜਰੀ ਟੋਨ ਦਾ ਤੁਹਾਨੂੰ ਮਿਲਣਾ ਹੈ ਜੀ ਸੂਟ। ਐਦਾਂ ਜਿਹੜਾ ਹੈਗਾ ਆ ਤੁਹਾਡਾ ਕੰਪਲੀਟ ਸੂਟ ਆ ਰੈਡੀ ਹੋ ਜਾਣਾ ਜੀ। ਅੱਠ ਸੌ ਰੁਪਏ ਦਾ ਸੂਟ ਹੋਏਗਾ, ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ ਜੀ। ਅੱਠ ਸੌ ਰੁਪਏ ਦਾ ਸੂਟ ਹੋਏਗਾ, ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ ਜੀ। ਸਕਰੀਨਸ਼ਾਟ ਲੈਣਾ ਹੈ ਤੇ ਸੈਂਡ ਕਰਨਾ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਮਸਟਰਡ ਸ਼ੇਡ ਦਾ ਤੁਹਾਨੂੰ ਮਿਲਣਾ ਹੈ ਜੀ ਸੂਟ। ਲਓ ਜੀ, ਡਾਰਕ ਮਸਟਰਡ ਸ਼ੇਡ ਦਾ ਹੋਏਗਾ ਸੂਟ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲਣਾ ਹੈ ਜੀ ਸੂਟ। ਲਓ ਜੀ, ਲਾਈਟ weight ਔਰ ਸੌਫਟ ਸਟੱਫ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਮਸਟਰਡ ਸ਼ੇਡ ਦਾ ਮਿਲਣਾ ਹੈ ਜੀ ਸੂਟ। ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ ਤੇ ਨਾਲ ਤੁਹਾਨੂੰ ਮਿਲੇਗਾ ਜੀ ਚਨੌਨ ਦਾ ਦੁਪੱਟਾ ਜੀ। ਬਹੁਤ ਪਿਆਰਾ ਦੁਪੱਟਾ ਹੋਏਗਾ, ਅੰਬੀਆਂ ਵਾਲਾ ਪ੍ਰਿੰਟ ਹੋਏਗਾ ਜੀ। ਚਨੌਨ ਦਾ ਦੁਪੱਟਾ ਹੋਏਗਾ ਜੀ। ਲਓ ਜੀ, ਚਨੌਨ ਦਾ ਤੁਹਾਨੂੰ ਮਿਲਣਾ ਹੈ ਜੀ ਦੁਪੱਟਾ, ਅੰਬੀਆਂ ਵਾਲਾ ਪ੍ਰਿੰਟ ਹੋਏਗਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਚਨੌਨ ਦਾ ਦੁਪੱਟਾ ਮਿਲੇਗਾ ਜੀ।
ਐਦਾਂ ਜਿਹੜਾ ਹੈਗਾ ਆ, ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ। ਡਾਰਕ ਮਸਟਰਡ ਸ਼ੇਡ ਦਾ ਸੂਟ ਹੋਏਗਾ, ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ ਚਨੌਨ ਦਾ, ਅੱਠ ਸੌ ਰੁਪਏ ਦਾ ਸੂਟ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਅਨੀਅਨ ਸ਼ੇਡ ਦਾ ਤੁਹਾਨੂੰ ਮਿਲਣਾ ਜੀ ਸੂਟ, ਅਨੀਅਨ ਸ਼ੇਡ ਦਾ ਹੋਏਗਾ ਜੀ, ਬਹੁਤ ਹੀ ਪਿਆਰਾ ਜਿਹਾ ਸ਼ੇਡ ਆ, ਅੱਠ ਸੌ ਰੁਪਏ ਦਾ ਸੂਟ ਹੋਏਗਾ ਤੇ ਨਾਲ ਤੁਹਾਨੂੰ ਮਿਲੇਗਾ ਜੀ ਪਿਓਰ ਔਰਗੈਂਜ਼ਾ ਦਾ ਦੁਪੱਟਾ ਜੀ। ਪਿਓਰ ਔਰਗੈਂਜ਼ਾ ਦਾ ਦੁਪੱਟਾ ਹੋਏਗਾ ਜੀ, ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਲਓ ਜੀ, ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਜਿਹਾ ਖੁੱਲਾ ਡੁੱਲਾ ਦੁਪੱਟਾ ਹੋਏਗਾ। ਅਨੀਅਨ ਸ਼ੇਡ ਦੇ ਫਲਾਰ ਮਿਲਣਗੇ ਜੀ ਤੁਹਾਨੂੰ, ਫਲਾਰ ਮਿਲਣਗੇ ਜੀ ਤੁਹਾਨੂੰ ਦੁਪੱਟੇ ਦੇ ਵਿੱਚ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਆ, ਬਹੁਤ ਪਿਆਰੀ ਤੁਹਾਡੀ ਮੈਚਿੰਗ ਹੋਈ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰੀ। ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ ਜੀ, ਅੱਠ ਸੌ ਰੁਪਏ ਦਾ ਸੂਟ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਡਾਰਕ ਫਰੋਜ਼ੀ ਸ਼ੇਡ ਦਾ ਤੁਹਾਨੂੰ ਮਿਲਣਾ ਹੈ ਜੀ ਸੂਟ, ਨਾਲ ਤੁਹਾਨੂੰ ਮਿਲੇਗਾ ਜੀ ਹੌਟ ਪਿੰਕ ਸ਼ੇਡ ਦਾ ਦੁਪੱਟਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈਗਾ। ਇਹ ਵਾਲਾ ਦੁਪੱਟਾ ਜਿਹੜਾ ਤੁਹਾਨੂੰ ਮਿਲੇਗਾ ਜੀ, ਉਹ ਹੋਏਗਾ ਮਸਲੀਨ ਦਾ ਦੁਪੱਟਾ ਹੋਏਗਾ ਜੀ। ਲਓ ਜੀ, ਮਸਲੀਨ ਦਾ ਤੁਹਾਨੂੰ ਮਿਲਣਾ ਜੀ ਦੁਪੱਟਾ, ਜਿਸ ਦੇ ਵਿੱਚ ਹੌਟ ਪਿੰਕ ਕਲਰ ਤੁਹਾਨੂੰ ਮਿਲੇਗਾ ਜੀ ਔਰ ਗ੍ਰੇ ਕਲਰ ਦੀ ਤੁਹਾਨੂੰ ਪ੍ਰਿੰਟਿੰਗ ਮਿਲੇਗੀ ਜੀ। ਜੇਕਰ ਕੱਲਾ ਦੁਪੱਟਾ ਲੈਣਾ ਚਾਹੁੰਦੇ ਹੋ, ਤੁਸੀਂ ਕੱਲਾ ਦੁਪੱਟਾ ਵੀ ਲੈ ਸਕਦੇ ਹੋ। ਜੇਕਰ ਵਿਦ ਸੂਟ ਲੈਣਾ ਚਾਹੁੰਦੇ ਹੋ, ਵਿਦ ਸੂਟ ਲੈ ਸਕਦੇ ਹੋ। ਜੇਕਰ ਕੱਲਾ ਸੂਟ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਕੱਲਾ ਸੂਟ ਵੀ ਬਾਈ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਨੇਵੀ ਬਲੂ ਕਲਰ ਦਾ ਮਿਲੇਗਾ ਸੂਟ ਜੀ, ਨਾਲ ਤੁਹਾਨੂੰ ਮਿਲੇਗਾ ਦੁਪੱਟਾ ਚਨੌਨ ਦਾ ਜੀ। ਬਹੁਤ ਪਿਆਰਾ ਤੁਹਾਨੂੰ ਮਿਲਣਾ ਦੁਪੱਟਾ ਜੀ ਚਨੌਨ ਦਾ। ਸਾਰੇ ਦੇ ਸਾਰੇ ਸੂਟ ਹੋਣਗੇ ਜਿਹੜੇ ਸੋਬਰ ਲੁੱਕ ਦੇ ਹੋਣਗੇ, ਘੱਟ ਪ੍ਰਾਈਸ ਦੇ ਵਿੱਚ ਹੋਣਗੇ, ਪਾਰਟੀ ਵੇਅਰ ਹੋਣਗੇ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਹੈ ਜੀ ਦੁਪੱਟੇ ਦੇ ਉੱਪਰ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਦੁਪੱਟਾ ਮਿਲੇਗਾ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਆ, ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ। ਬਹੁਤ ਪਿਆਰਾ ਕੰਟਰਾਸਟ ਰੈਡੀ ਹੋਇਆ ਜੀ, ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਕੰਟਰਾਸਟ ਆ ਜਿਹੜਾ ਤੁਹਾਡਾ ਰੈਡੀ ਹੋਇਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਮਾਊਸ ਗ੍ਰੇ ਕਲਰ ਦਾ ਤੁਹਾਨੂੰ ਮਿਲਣਾ ਸੂਟ ਜੀ, ਨਾਲ ਤੁਹਾਨੂੰ ਮਿਲੇਗਾ ਜੀ ਜਾਰਜਟ ਦਾ ਦੁਪੱਟਾ ਜੀ। ਕਰੇਪ ਦਾ ਸੂਟ ਹੋਏਗਾ ਜੀ, ਜਾਰਜਟ ਦਾ ਦੁਪੱਟਾ ਹੋਏਗਾ ਜੀ। ਬਹੁਤ ਹੀ ਪਿਆਰਾ ਜਿਹਾ ਖੁੱਲਾ ਡੁੱਲਾ ਤੁਹਾਨੂੰ ਮਿਲਣਾ ਜੀ ਦੁਪੱਟਾ। ਲਓ ਜੀ, ਕਾਫੀ ਵੱਡਾ ਤੁਹਾਨੂੰ ਖੁੱਲਾ ਡੁੱਲਾ ਦੁਪੱਟਾ ਮਿਲਣਾ ਜੀ, ਇਹ ਕਾਫੀ ਵੱਡਾ ਦੁਪੱਟਾ ਹੋਏਗਾ ਜੀ, ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਲਓ ਜੀ, ਐਦਾਂ ਤੁਹਾਨੂੰ ਇਸ ਦੇ ਉੱਪਰ ਪ੍ਰਿੰਟਿੰਗ ਮਿਲਣੀ ਹੈ। ਬੇਸ਼ੱਕ ਤੁਸੀਂ ਇਸ ਦੀ ਸ਼ਰਟ ਰੈਡੀ ਕਰ ਲਓ ਜੀ, ਤੁਹਾਡੀ ਸ਼ਰਟ ਵੀ ਰੈਡੀ ਹੋ ਜਾਣੀ ਹੈ ਜਿਹਦੀ। ਇੰਨਾ ਕਿ ਸੋਹਣਾ ਦੁਪੱਟਾ, ਤੁਸੀਂ ਆਰਾਮ ਨਾਲ ਆਪਣੀ ਸ਼ਰਟ ਵੀ ਰੈਡੀ ਕਰ ਸਕਦੇ ਹੋ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਦਾ ਜਿਹੜਾ ਹੈਗਾ ਉਹ ਦੁਪੱਟਾ ਮਿਲੇਗਾ ਜੀ, ਵਿਸਕੋਸ ਜਾਰਜਟ ਦਾ ਜੀ। ਜਾਰਜਟ ਦਾ ਤੁਹਾਨੂੰ ਮਿਲਣਾ ਦੁਪੱਟਾ, ਆਰਾਮ ਨਾਲ ਤੁਹਾਡੀ ਸ਼ਰਟ ਰੈਡੀ ਹੋਣੀ ਹੈ, ਕਿਉਂਕਿ ਤਿੰਨ ਮੀਟਰ ਦੇ ਨੀਅਰ ਅਬਾਊਟ ਹੈ ਜੀ ਇਹ ਦੁਪੱਟਾ। ਤਿੰਨ ਮੀਟਰ ਦੇ ਨੀਅਰ ਅਬਾਊਟ ਤੁਹਾਨੂੰ ਮਿਲਣਾ ਜੀ ਦੁਪੱਟਾ।
ਹਾਂਜੀ, ਨੈਕਸਟ ਜੋ ਤੁਹਾਨੂੰ ਮਿਲੇਗੀ ਜੀ, ਪਿਓਰ ਖਾਦੀ ਹੋਏਗੀ, ਗਾਵਾਡੀਨ ਸਿਲਕ ਤੁਹਾਨੂੰ ਮਿਲਣ ਵਾਲੀ ਹੈ ਜੀ। ਚੈੱਕ ਕਰ ਲਓ ਜੀ, ਸਟੱਫ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਨੇ ਆ। ਵਿਦਆਊਟ ਲਾਈਨਿੰਗ ਵੀ ਤੁਸੀਂ ਇਸ ਨੂੰ ਸਟਿਚ ਕਰਵਾ ਸਕਦੇ ਹੋ ਔਰ ਵਿਦ ਲਾਈਨਿੰਗ we. Market ਦੇ ਵਿੱਚ ਇਸ ਦਾ ਪ੍ਰਾਈਸ ਹੈਗਾ ਪੰਦਰਾਂ ਸੌ ਰੁਪਏ ਜੀ। ਤਿੰਨ ਤਿੰਨ ਮੀਟਰ ਦੀ ਕੱਟ ਤੇ ਤੁਹਾਨੂੰ ਮਿਲਣਗੇ ਦੋ ਪੀਸ ਜੀ। ਲਓ ਜੀ, ਛੇ ਮੀਟਰ ਸਟੱਫ ਹੋਊਗਾ, ਪ੍ਰਾਈਸ ਹੋਏਗਾ ਅੱਠ ਸੌ ਰੁਪਏ ਜੀ। ਛੇ ਮੀਟਰ ਸਟੱਫ ਹੈ ਜੀ, ਪ੍ਰਾਈਸ ਹੈਗਾ ਅੱਠ ਸੌ ਰੁਪਏ। ਕਲਰ ਹੈਗਾ ਜੀ ਡਾਰਕ ਗ੍ਰੀਨ, ਫਰੋਜੀ ਗ੍ਰੀਨ ਜਿਹੜਾ ਹੈਗਾ ਤੁਹਾਨੂੰ ਮਿਲੇਗਾ ਜੀ। ਅੱਠ ਸੌ ਰੁਪਏ ਵਿੱਚ ਤੁਹਾਨੂੰ ਸੂਟ ਮਿਲੇਗਾ, ਜਿਸ ਦੇ ਉੱਪਰ ਥ੍ਰੈਡ, ਹੈਂਡ, ਆਰੀ ਜੋ ਮਰਜ਼ੀ ਤੁਸੀਂ ਵਰਕ ਕਰਵਾ ਸਕਦੇ ਹੋ ਜੀ। ਲਓ ਜੀ, ਕਾਫੀ ਸੋਹਣਾ ਜਿਹਾ ਸਟੱਫ ਹੈਗਾ ਜੀ। ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ। ਲਓ ਜੀ, ਨਾਲ ਤੁਹਾਨੂੰ ਦੁਪੱਟਾ ਮਿਲੇਗਾ ਜੀ ਮਸਲੀਨ ਦਾ। ਜੇਕਰ ਤੁਸੀਂ ਦੁਪੱਟਾ ਸਕਿਪ ਕਰਨਾ ਚਾਹੁੰਦੇ ਹੋ, ਤੁਸੀਂ ਸਕਿਪ ਕਰ ਸਕਦੇ ਹੋ ਔਰ ਜੇਕਰ ਬਾਈ ਕਰਨਾ ਚਾਹੁੰਦੇ ਹੋ ਤਾਂ ਨਾਲ ਤੁਸੀਂ ਬਾਈ ਵੀ ਕਰ ਸਕਦੇ ਹੋ, ਤੁਹਾਡੀ ਚੁਆਇਸ ਹੈਗੀ ਹੈ। ਤੇ ਨਾਲ ਜਿਹੜਾ ਤੁਹਾਨੂੰ ਦੁਪੱਟਾ ਮਿਲੇਗਾ ਜੀ, ਕਾਫੀ ਸੋਹਣਾ ਜਿਹਾ ਮਸਲੀਨ ਦਾ ਤੁਹਾਨੂੰ ਦੁਪੱਟਾ ਮਿਲਣਾ ਜੀ। ਮਸਲੀਨ ਦਾ ਦੁਪੱਟਾ ਹੋਏਗਾ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਸਲੀਨ ਦਾ ਦੁਪੱਟਾ ਮਿਲਣਾ ਜੀ। ਐਦਾਂ ਜਿਹੜਾ ਹੈਗਾ ਉਹ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। ਤਿੰਨ ਸੌ ਦਾ ਦੁਪੱਟਾ ਹੋਏਗਾ ਜੀ। ਅੱਠ ਸੌ ਰੁਪਏ ਦਾ ਤੁਹਾਨੂੰ ਦੋ ਪੀਸਾਂ ਦੇ ਵਿੱਚ ਪਿਓਰ ਗਾਵਾਡੀਨ ਸਿਲਕ, ਜਿਹਨੂੰ ਆਪਾਂ ਖਾਦੀ ਸਿਲਕ ਵੀ ਬੋਲ ਦਿੰਦੇ ਆ ਜੀ। ਲਓ ਜੀ, ਉਹ ਵਾਲਾ ਜਿਹੜਾ ਸਟੱਫ ਹੈਗਾ ਜਿਹੜਾ ਤੁਹਾਨੂੰ ਮਿਲੇਗਾ, ਸਿਰਫ ਅੱਠ ਸੌ ਰੁਪਏ ਦਾ ਸੂਟ ਹੋਏਗਾ ਜੀ। ਅੱਠ ਸੌ ਰੁਪਏ ਦਾ ਤੁਹਾਨੂੰ ਮਿਲਣਾ ਜੀ ਸੂਟ। ਲਓ ਜੀ, ਨੈਕਸਟ ਜੋ ਤੁਹਾਨੂੰ ਇਸ ਦੇ ਵਿੱਚ ਕਲਰ ਮਿਲੇਗਾ ਜੀ, ਲਓ ਜੀ, ਸਕਿਨ ਗ੍ਰੇ ਕਲਰ ਤੁਹਾਨੂੰ ਮਿਲਣਾ ਜੀ ਇਸ ਦੇ ਵਿੱਚ। ਇਹ ਵੀ ਜਿਹੜਾ ਹੈਗਾ ਤੁਹਾਨੂੰ ਛੇ ਮੀਟਰ ਸਟੱਫ ਆ ਜਿਹੜਾ ਮਿਲੇਗਾ ਜੀ। ਛੇ ਮੀਟਰ ਸਟੱਫ ਹੋਏਗਾ ਜੀ, ਪਿਓਰ ਗਾਵਾਡੀਨ ਸਿਲਕ ਦਾ ਤੁਹਾਨੂੰ ਸਟੱਫ ਮਿਲਣਾ ਤੇ ਨਾਲ ਤੁਹਾਨੂੰ ਮਿਲੇਗਾ ਖੁੱਲ੍ਹਾ ਡੁੱਲਾ ਦੁਪੱਟਾ ਜੀ। ਲਓ ਜੀ, ਦੁਪੱਟੇ ਦੇ ਉੱਪਰ ਤੁਹਾਨੂੰ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਮਿਲੇਗੀ ਜੀ। ਲਓ ਜੀ, ਬਹੁਤ ਪਿਆਰਾ ਚਨੌਨ ਦਾ ਦੁਪੱਟਾ ਹੈਗਾ ਜੀ, ਖੁੱਲ੍ਹਾ ਡੁੱਲਾ। ਦੁਪੱਟੇ ਦੇ ਵਿੱਚ ਤੁਹਾਨੂੰ ਮਿਲਣਾ ਜੀ ਵਰਕ ਔਰ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਜੀ ਦੁਪੱਟੇ ਦੇ ਉੱਪਰ। ਦੁਪੱਟੇ ਦੇ ਵਿੱਚ ਤੁਹਾਨੂੰ ਵਰਕ ਵੀ ਮਿਲੇਗਾ ਜੀ, ਫੁੱਲੀ ਦੁਪੱਟੇ ਦੇ ਵਿੱਚ ਤੁਹਾਨੂੰ ਵਰਕ ਮਿਲਣਾ ਜੀ ਇੱਦਾਂ। ਇਸ ਵਰਕ ਵਾਲੇ ਦੁਪੱਟੇ ਦਾ ਜਿਹੜਾ ਪ੍ਰਾਈਸ ਹੈਗਾ ਉਹ ਚਾਰ ਸੌ ਰੁਪਏ ਹੈ ਜੀ। ਦੂਸਰੇ ਦੁਪੱਟੇ ਦਾ ਜਿਹੜਾ ਪ੍ਰਾਈਸ ਹੈਗਾ ਜੀ ਉਹ ਤਿੰਨ ਸੌ ਰੁਪਏ ਹੈ ਜੀ। ਲਓ ਜੀ, ਬਹੁਤ ਪਿਆਰਾ ਸੋਬਰ ਲੁੱਕ ਦਾ ਜਿਹੜਾ ਤੁਹਾਡਾ ਸੂਟ ਆ ਉਹ ਰੈਡੀ ਹੋ ਜਾਣਾ। ਬਹੁਤ ਹੀ ਪਿਆਰਾ ਜੀ ਸੋਬਰ ਲੁੱਕ ਦਾ ਸੂਟ ਤੁਹਾਡਾ ਰੈਡੀ ਹੋਣਾ ਜੀ। ਚਾਰ ਸੌ ਰੁਪਏ ਦਾ ਦੁਪੱਟਾ ਹੋਏਗਾ ਜੀ ਔਰ ਜਿਹੜਾ ਹੈਗਾ ਸੂਟ ਤੁਹਾਨੂੰ ਮਿਲੇਗਾ ਅੱਠ ਸੌ ਰੁਪਏ ਦਾ ਤੁਹਾਨੂੰ ਸੂਟ ਮਿਲ ਜਾਣਾ ਜੀ। ਛੇ ਮੀਟਰ ਸਟੱਫ ਹੋਏਗਾ ਜੀ, ਛੇ ਮੀਟਰ ਤੁਹਾਨੂੰ ਸਟੱਫ ਮਿਲਣਾ ਜੀ, ਅੱਠ ਸੌ ਰੁਪਏ ਦਾ ਤੁਹਾਨੂੰ ਸੂਟ ਮਿਲ ਜਾਣਾ ਜੀ। ਚਾਰ ਸੌ ਰੁਪਏ ਦਾ ਦੁਪੱਟਾ ਹੋਏਗਾ ਜੀ। ਐਦਾਂ ਜਿਹੜਾ ਹੈਗਾ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਗਾਵਾਡੀਨ ਸਿਲਕ ਦੇ ਵਿੱਚ ਮਿਲੇਗਾ ਜੀ, ਬਲੈਕ ਸ਼ੇਡ, ਤਿੰਨ ਤਿੰਨ ਮੀਟਰ ਦੀ ਕੱਟ ਦੇ ਪੀਸ ਹੋਣਗੇ ਜੀ। ਬਲੈਕ ਕਲਰ ਮਿਲੇਗਾ ਜੀ ਤੁਹਾਨੂੰ, ਜੈਡ ਬਲੈਕ ਕਲਰ ਮਿਲੇਗਾ ਜੀ, ਨਾਲ ਤੁਹਾਨੂੰ ਜੈਡ ਬਲੈਕ ਕਲਰ ਦਾ ਹੀ ਮਿਲੇਗਾ ਦੁਪੱਟਾ ਜੀ। ਲਓ ਜੀ, ਬਹੁਤ ਪਿਆਰਾ ਜਿਹਾ ਤੁਹਾਨੂੰ ਮਿਲਣਾ ਚਨੌਨ ਦਾ ਦੁਪੱਟਾ ਹੋਏਗਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਦੁਪੱਟਾ ਮਿਲਣਾ ਜੀ, ਚਨੌਨ ਦਾ ਦੁਪੱਟਾ ਹੋਏਗਾ ਜੀ, ਖੁੱਲਾ ਡੁੱਲਾ ਦੁਪੱਟਾ ਤੁਹਾਨੂੰ ਮਿਲੇਗਾ ਜੀ। ਐਦਾਂ ਜਿਹੜਾ ਹੈਗਾ ਉਹ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਸਕਦੇ ਹੋ ਜੀ। ਲਓ ਜੀ, ਜੇਕਰ ਕੱਲਾ ਸੂਟ ਬਾਈ ਕਰਨਾ ਚਾਹੁੰਦੇ ਆ ਤੁਸੀਂ, ਕੱਲਾ ਸੂਟ ਵੀ ਬਾਈ ਕਰ ਸਕਦੇ ਹੋ ਜੀ। ਬਹੁਤ ਪਿਆਰਾ ਸਟਾਫ ਹੈ ਜੀ, ਜੈਡ ਬਲੈਕ ਕਲਰ ਹੋਏਗਾ, ਛੇ ਮੀਟਰ ਸਟਾਫ ਹੋਏਗਾ ਜੀ। ਕਲਰ ਹੋਏਗਾ ਜੈਡ ਬਲੈਕ। ਲਓ ਜੀ, ਜੈਡ ਬਲੈਕ ਕਲਰ ਹੋਏਗਾ, ਸਟਾਫ ਹੋਏਗਾ ਛੇ ਮੀਟਰ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੇਬੀ ਪਿੰਕ ਕਲਰ ਜੀ। ਬੇਬੀ ਪਿੰਕ ਕਲਰ ਦਾ ਤੁਹਾਨੂੰ ਸੂਟ ਮਿਲਣਾ ਜੀ। ਇਹ ਮਿਲੇਗਾ ਦੋ ਪੀਸਾਂ ਦੇ ਵਿੱਚ, ਸਟਾਫ ਹੋਏਗਾ ਛੇ ਮੀਟਰ ਜੀ। ਜਿਹੜੀ ਪੰਜ ਮੀਟਰ ਦੀ ਕੱਟ ਹੋਏਗੀ ਜੀ, ਉਹ ਵੀ ਤੁਹਾਨੂੰ ਅੱਠ ਸੌ ਰੁਪਏ ਦੇ ਵਿੱਚ ਮਿਲੇਗਾ ਜੀ। ਦੋ ਪੀਸਾਂ ਦੇ ਵਿੱਚ ਤੁਹਾਨੂੰ ਛੇ ਮੀਟਰ ਸਟਾਫ ਅੱਠ ਸੌ ਰੁਪਏ ਦੇ ਵਿੱਚ ਮਿਲੇਗਾ ਜੀ। ਨਾਲ ਤੁਹਾਨੂੰ ਮਿਲੇਗਾ ਜੀ ਦੁਪੱਟਾ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ, ਬੜਾ ਹੀ ਪਿਆਰਾ ਜਿਹਾ। ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਲਓ ਜੀ, ਤਿੰਨ ਮੀਟਰ ਦੇ ਨੀਅਰ ਅਬਾਊਟ ਤੁਹਾਨੂੰ ਦੁਪੱਟਾ ਮਿਲ ਜਾਣਾ ਜੀ। ਜੇਕਰ ਸ਼ਰਟ ਰੈਡੀ ਕਰਨਾ ਚਾਹੁੰਦੇ ਹੋ ਤੁਸੀਂ, ਸ਼ਰਟ ਵੀ ਰੈਡੀ ਕਰ ਸਕਦੇ ਹੋ। ਜੇਕਰ ਐਜ਼ ਅ ਦੁਪੱਟਾ ਯੂਜ਼ ਕਰਨਾ ਚਾਹੁੰਦੇ ਹੋ ਤੁਸੀਂ, ਐਜ਼ ਅ ਦੁਪੱਟਾ ਵੀ ਇਸ ਨੂੰ ਯੂਜ਼ ਕਰ ਸਕਦੇ ਹੋ ਜੀ। ਤਿੰਨ ਸੌ ਰੁਪਏ ਦਾ ਤੁਹਾਨੂੰ ਦੁਪੱਟਾ ਮਿਲੇਗਾ ਜੀ, ਅੱਠ ਸੌ ਰੁਪਏ ਦਾ ਸੂਟ ਹੋਏਗਾ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ ਜਿਹਾ ਤੁਹਾਨੂੰ ਦੋ ਪੀਸਾਂ ਦੇ ਵਿੱਚ ਮਿਲੇਗਾ, ਛੇ ਮੀਟਰ ਸਟਾਫ ਹੋਏਗਾ ਜੀ। ਸਿਮਰ ਦਾ ਤੁਹਾਨੂੰ ਮਿਲੇਗਾ ਸੂਟ ਜੀ। ਕਲਰ ਹੋਏਗਾ ਪਰਪਲ ਜੀ ਤੇ ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ। ਬਹੁਤ ਪਿਆਰਾ ਸਕਿਨ ਕਲਰ ਦੇ ਉੱਪਰ ਤੁਹਾਨੂੰ ਜਿਹੜੇ ਹੈਗੇ ਪਰਪਲ ਸ਼ੇਡ ਦੇ ਮਿਲਣਗੇ ਫਲਾਰ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਉਹ ਤੁਹਾਨੂੰ ਖੁੱਲਾ ਡੁੱਲਾ ਦੁਪੱਟਾ ਮਿਲੇਗਾ ਜੀ। ਲਓ ਜੀ, ਬਹੁਤ ਪਿਆਰਾ ਜਿਹਾ ਦੁਪੱਟਾ ਹੋਏਗਾ ਜੀ। ਐਦਾਂ ਜਿਹੜਾ ਹੈਗਾ ਉਹ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ, ਸੂਟ ਦਾ ਪ੍ਰਾਈਸ ਹੋਏਗਾ ਅੱਠ ਸੌ ਰੁਪਏ ਜੀ। ਸਿਮਰ ਦਾ ਸੂਟ ਮਿਲੇਗਾ ਜੀ। ਬਹੁਤ ਪਿਆਰਾ ਸਟਾਫ ਹੈਗਾ, ਜਿਸ ਦੇ ਉੱਪਰ ਤੁਸੀਂ ਥ੍ਰੈਡ, ਹੈਂਡ, ਆਰੀ ਜੋ ਮਰਜ਼ੀ ਵਰਕ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੋਏਗਾ ਜੀ। ਕਲਰ ਹੋਏਗਾ ਲਵੈਂਡਰ, ਸਟਾਫ ਹੋਏਗਾ ਜੀ pure crepe ਦਾ। pure crepe ਦਾ ਤੁਹਾਨੂੰ ਮਿਲੇਗਾ ਜੀ ਸੂਟ। ਲਓ ਜੀ, ਚੈੱਕ ਕਰ ਲਓ ਜੀ। ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ। ਬਹੁਤ ਹੀ ਪਿਆਰਾ ਤੁਹਾਨੂੰ ਲਵੈਂਡਰ ਸ਼ੇਡ ਦਾ ਹੀ ਮਿਲਣਾ ਦੁਪੱਟਾ ਜੀ, ਜਿਸ ਦੇ ਉੱਪਰ ਤੁਹਾਨੂੰ ਵਾਈਟ ਕਲਰ ਦੀ ਪ੍ਰਿੰਟਿੰਗ ਮਿਲੇਗੀ ਜੀ। ਕੱਲਾ ਦੁਪੱਟਾ ਲੈਣਾ ਚਾਹੁੰਦੇ ਹੋ ਤੁਸੀਂ, ਕੱਲਾ ਦੁਪੱਟਾ ਵੀ ਲੈ ਸਕਦੇ ਹੋ। ਜੇਕਰ ਤੁਸੀਂ ਕੰਪਲੀਟ ਸੂਟ ਲੈਣਾ ਚਾਹੁੰਦੇ ਹੋ, ਕੰਪਲੀਟ ਸੂਟ ਵੀ ਲੈ ਸਕਦੇ ਹੋ ਜੀ। ਲਓ ਜੀ, ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲੇਗਾ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲਣਾ ਜੀ ਦੁਪੱਟਾ।
ਜੇਕਰ ਕੱਲਾ ਦੁਪੱਟਾ ਲੈਣਾ ਚਾਹੁੰਦੇ ਹੋ, ਤੁਸੀਂ ਕੱਲਾ ਦੁਪੱਟਾ ਵੀ ਲੈ ਸਕਦੇ ਹੋ। ਜੇਕਰ ਕੱਲਾ ਸੂਟ ਲੈਣਾ ਚਾਹੁੰਦੇ ਹੋ, ਤੁਸੀਂ ਕੱਲਾ ਸੂਟ ਵੀ ਲੈ ਸਕਦੇ ਹੋ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਸਿਮਰ ਦਾ ਸੂਟ ਹੋਏਗਾ ਜੀ। ਬਹੁਤ ਹੀ ਪਿਆਰਾ ਜਿਹਾ ਸਟਾਫ ਹੈਗਾ, ਬਹੁਤ ਸੋਹਣਾ ਜੀ। ਤੁਸੀਂ ਲਾਈਟ weight ਔਰ ਸੌਫਟ ਸਟਾਫ ਹੈ ਜੀ। ਇਸ ਦੇ ਉੱਪਰ ਥ੍ਰੈਡ, ਹੈਂਡ, ਆਰੀ ਜੋ ਮਰਜ਼ੀ ਵਰਕ ਕਰਵਾ ਸਕਦੇ ਹੋ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗਾ ਜੀ ਖੁੱਲਾ ਡੁੱਲਾ ਦੁਪੱਟਾ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਦੁਪੱਟਾ ਮਿਲਣਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਸੋਬਰ ਦੀ ਲੁੱਕ ਦਾ ਮਿਲਣਾ ਜੀ ਦੁਪੱਟਾ। ਚਿਨੌਨ ਦਾ ਦੁਪੱਟਾ ਹੋਏਗਾ ਜੀ ਔਰ ਸਿਮਰ ਦਾ ਤੁਹਾਨੂੰ ਮਿਲਣਾ ਜੀ ਸੂਟ। ਬਹੁਤ ਪਿਆਰਾ ਕੰਟਰਾਸਟ ਰੈਡੀ ਹੋਇਆ ਜੀ, ਬਹੁਤ ਹੀ ਜ਼ਿਆਦਾ ਪਿਆਰਾ ਜੀ। ਲਓ ਜੀ, ਬਹੁਤ ਪਿਆਰਾ ਤੁਹਾਡਾ ਸੋਬਰ ਲੁੱਕ ਦਾ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ। ਹਲਕਾ ਫੁਲਕਾ ਤੁਸੀਂ ਸਿੰਗਲ ਟਾਂਕੇ ਦਾ ਕੰਮ ਕਰਵਾ ਕੇ ਬਹੁਤ ਸੋਹਣੀ ਲੁੱਕ ਆ ਜਿਹੜੀ ਸੂਟ ਨੂੰ ਦੇ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਸਿਮਰ ਦਾ ਪੀਚ ਕਲਰ ਹੋਏਗਾ, ਪੀਚ ਗਾਜਰੀ ਟੋਨ ਦਾ ਸੂਟ ਤੁਹਾਨੂੰ ਮਿਲਣਾ ਜੀ। ਨਾਲ ਤੁਹਾਨੂੰ ਮਿਲੇਗਾ ਦੁਪੱਟਾ, ਦੁਪੱਟਾ ਹੋਏਗਾ ਚਨੌਨ ਦਾ ਜੀ। ਬਹੁਤ ਪਿਆਰਾ ਇਸ ਦਾ ਕੰਟਰਾਸਟ ਰੈਡੀ ਹੋਇਆ ਜੀ। ਸੋਬਰ ਲੁੱਕ ਦਾ ਸੂਟ ਤੁਹਾਡਾ ਰੈਡੀ ਹੋਣਾ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਸੋਬਰ ਲੁੱਕ ਦਾ ਤੁਹਾਨੂੰ ਸੂਟ ਆ ਜਿਹੜਾ ਉਹ ਮਿਲੇਗਾ ਜੀ। ਨਾਲ ਤੁਹਾਨੂੰ ਡਿਜੀਟਲ ਪ੍ਰਿੰਟ ਦਾ ਜੀ, ਬਹੁਤ ਪਿਆਰਾ ਜੀ, ਵੱਖਰਾ ਜਿਹਾ ਸਟਾਈਲਿਸ਼ ਜਿਹਾ ਤੁਹਾਨੂੰ ਦੁਪੱਟਾ ਮਿਲਣਾ ਜੀ। ਬਹੁਤ ਪਿਆਰਾ ਇਹਨਾਂ ਦਾ ਕੰਟਰਾਸਟ ਰੈਡੀ ਹੋ ਰਿਹਾ। ਸੇਮ ਕਲਰ ਦੇ ਤੁਹਾਨੂੰ ਫਲਾਵਰ ਮਿਲਣੇ ਆ ਜੀ ਦੁਪੱਟੇ ਦੇ ਵਿੱਚ। ਲਓ ਜੀ, ਸੋਬਰ ਲੁੱਕ ਦਾ ਤੁਹਾਡਾ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ। ਪ੍ਰਾਈਸ ਹੋਏਗਾ ਅੱਠ ਸੌ ਰੁਪਏ ਦਾ ਸੂਟ ਹੋਏਗਾ, ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ ਜੀ। ਨੈਕਸਟ ਜੇਕਰ ਤੁਸੀਂ ਕੱਲਾ ਰਾਇਲ ਬਲੂ ਕਲਰ ਦਾ ਸੂਟ ਬਾਈ ਕਰਨਾ ਚਾਹੁੰਦੇ ਹੋ, ਉਹ ਵੀ ਤੁਹਾਨੂੰ ਮਿਲ ਜਾਏਗਾ ਜੀ। ਕਰੇਪ ਦੇ ਆਪਾਂ ਤੁਹਾਨੂੰ ਕਲਰ ਚੈੱਕ ਕਰਵਾ ਦਿੰਨੇ ਆ ਜੀ। ਇਹ ਤੁਹਾਨੂੰ ਕਰੇਪ ਦੇ ਸ਼ੇਡ ਮਿਲਣਗੇ ਜੀ। ਹੋਰ ਵੀ ਕਾਫੀ ਸ਼ੇਡ ਆਪਣੇ ਕੋਲੇ ਅਵੇਲੇਬਲ ਨੇ ਜੀ। ਕਰੇਪ ਦੇ ਵਿੱਚ ਅੱਠ ਸੌ ਰੁਪਏ ਦਾ ਤੁਹਾਨੂੰ ਸੂਟ ਮਿਲੇਗਾ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲਣਗੇ, ਜਿਹੜੇ ਵੀ ਸ਼ੇਡ ਦਾ ਤੁਸੀਂ ਸੂਟ ਕੱਲਾ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਉਹ ਕੱਲਾ ਸੂਟ ਵੀ ਬਾਈ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਸੋਹਣਾ ਜਿਹਾ ਸੂਟ ਤੁਹਾਨੂੰ ਮਿਲਣਾ ਜੀ। ਪੈਰਟ ਗ੍ਰੀਨ ਕਲਰ ਦਾ ਸੂਟ ਮਿਲੇਗਾ ਜੀ। ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ। ਸਿਮਰ ਦਾ ਦੁਪੱਟਾ ਹੈ ਜੀ, ਬਹੁਤ ਪਿਆਰਾ ਦੁਪੱਟਾ ਹੈ ਜੀ। ਜੇਕਰ ਤੁਸੀਂ ਇਸ ਦੀ ਸ਼ਰਟ ਬਣਾਉਣਾ ਚਾਹੁੰਦੇ ਹੋ, ਤੁਸੀਂ ਸ਼ਰਟ ਵੀ ਬਣਾ ਸਕਦੇ ਹੋ ਜੀ। ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਲਓ ਜੀ, ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲੇਗਾ ਜੀ। ਪਿਓਰ ਸਿਮਰ ਦਾ ਤੁਹਾਨੂੰ ਦੁਪੱਟਾ ਮਿਲਣਾ ਜੀ। ਡਿਜੀਟਲ ਪ੍ਰਿੰਟ ਦਾ ਦੁਪੱਟਾ ਹੋਏਗਾ। ਪਨਾ ਵੀ ਨਾਰਮਲ ਨਾਲੋਂ ਇਸ ਦਾ ਕਾਫੀ ਵੱਡਾ ਹੋਏਗਾ ਜੀ। ਲਓ ਜੀ, ਐਦਾਂ ਜੇਕਰ ਤੁਸੀਂ ਕੰਪਲੀਟ ਸੂਟ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਕੱਲਾ ਦੁਪੱਟਾ ਲੈਣਾ ਚਾਹੁੰਦੇ ਹੋ, ਤੁਸੀਂ ਕੱਲਾ ਦੁਪੱਟਾ ਵੀ ਜਿਹੜਾ ਹੈਗਾ ਉਹ ਲੈ ਸਕਦੇ ਹੋ ਜੀ। ਨੈਕਸਟ ਤੁਹਾਨੂੰ ਜੈਡ ਬਲੈਕ ਕਲਰ ਦਾ ਦੁਪੱਟਾ ਮਿਲ ਜਾਣਾ ਹੈ ਜੀ। ਜੇਕਰ ਤੁਸੀਂ ਕੱਲਾ ਦੁਪੱਟਾ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਕੱਲਾ ਦੁਪੱਟਾ ਵੀ ਬਾਈ ਕਰ ਸਕਦੇ ਹੋ ਜੀ। ਆਪਾਂ ਥੋੜੇ ਜਿਹੇ ਤੁਹਾਨੂੰ ਕੱਲੇ ਦੁਪੱਟੇ ਵੀ ਖੋਲ ਕੇ ਦਿਖਾ ਦਿੰਨੇ ਆ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲਣਾ ਜੀ। ਇਸ ਦੁਪੱਟੇ ਨਾਲ ਦੇ ਆਪਾਂ ਕਾਫੀ ਦੁਪੱਟੇ ਸੇਲ ਕਰ ਚੁੱਕੇ ਹਾਂ ਜੀ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਸਟੱਫ ਤੁਹਾਨੂੰ ਮਿਲਣਾ ਜੀ। ਚਿਨੌਨ ਦਾ ਦੁਪੱਟਾ ਹੋਏਗਾ ਲਾਈਨਾਂ ਵਾਲਾ ਜੀ, ਬਹੁਤ ਹੀ ਪਿਆਰਾ ਜਿਹਾ। ਕੱਲੇ ਜੇਕਰ ਤੁਸੀਂ ਦੁਪੱਟੇ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਦੁਪੱਟੇ ਵੀ ਲੈ ਸਕਦੇ ਹੋ ਜੀ। ਖੋਲ ਕੇ ਆਪਾਂ ਚੈੱਕ ਕਰਵਾ ਦਿੰਦੇ ਹਾਂ। ਇਹਦੇ ਨਾਲ ਦਾ ਤੁਹਾਨੂੰ ਸੇਮ ਇੱਕ ਦੁਪੱਟਾ ਹੋਰ ਮਿਲ ਜਾਣਾ ਜੀ। ਜੇਕਰ ਤੁਸੀਂ ਇੱਕ ਦੁਪੱਟੇ ਦੀ ਸ਼ਰਟ ਰੈਡੀ ਕਰਨਾ ਚਾਹੁੰਦੇ ਹੋ ਤੇ ਇੱਕ ਤੁਸੀਂ ਦੁਪੱਟਾ ਯੂਜ਼ ਕਰਨਾ ਚਾਹੁੰਦੇ ਹੋ, ਤੁਸੀਂ ਉਦਾਂ ਵੀ ਰੈਡੀ ਕਰ ਸਕਦੇ ਹੋ ਜੀ। ਲਓ ਜੀ, ਤੁਹਾਨੂੰ ਸੇਮ ਕਲਰ ਦੇ ਦੋ ਦੁਪੱਟੇ ਮਿਲ ਜਾਣੇ ਜੀ। ਇੱਕ ਦਾ ਤੁਸੀਂ ਸ਼ਰਟ ਬਣਾ ਸਕਦੇ ਹੋ ਔਰ ਇੱਕ ਦਾ ਤੁਸੀਂ ਦੁਪੱਟਾ ਬਣਾ ਸਕਦੇ ਹੋ ਜੀ। ਇੱਕ ਸ਼ਰਟ ਹੋ ਜੂ ਜੀ, ਇੱਕ ਦੁਪੱਟਾ ਹੋ ਜੂਗਾ ਜੀ। ਇਹ ਵੀ ਤੁਹਾਨੂੰ ਜਿਹੜੇ ਹੈਗੇ ਆ ਤਿੰਨ ਪੀਸ ਸੇਮ ਮਿਲ ਜਾਣਗੇ, ਚਨੌਨ ਦੁਪੱਟਿਆਂ ਦੇ ਹੋਣਗੇ, ਜਿਹਦੇ ਤੁਸੀਂ ਆਰਾਮ ਨਾਲ ਇੱਕ ਦੁਪੱਟਾ ਔਰ ਇੱਕ ਸ਼ਰਟ ਰੈਡੀ ਕਰ ਸਕਦੇ ਹੋ ਜੀ। ਇੱਕ ਦੁਪੱਟਾ ਅਸੀਂ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ, ਜਿਸ ਦਾ ਤੁਸੀਂ ਆਰਾਮ ਨਾਲ ਇੱਕ ਦੁਪੱਟਾ ਔਰ ਇੱਕ ਸ਼ਰਟ ਯੂਜ਼ ਕਰ ਸਕਦੇ ਹੋ ਜੀ। ਲਓ ਜੀ, ਇਹ ਵਾਲਾ ਤੁਹਾਨੂੰ ਮਿਲੇਗਾ ਚਨੌਨ ਦਾ ਦੁਪੱਟਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਮਿਲਣਾ ਜੀ ਦੁਪੱਟਾ। ਇਸ ਦੇ ਵਿੱਚ ਤੁਹਾਨੂੰ ਸੇਮ ਤਿੰਨ ਦੁਪੱਟੇ ਮਿਲ ਜਾਣਗੇ ਜੀ। ਆਰਾਮ ਨਾਲ ਤੁਸੀਂ ਆਪਣਾ ਇੱਕ ਸ਼ਰਟ ਔਰ ਇੱਕ ਦੁਪੱਟਾ ਜਿਹੜਾ ਉਹ ਬਣਾ ਸਕਦੇ ਹੋ ਜੀ, ਇੱਕ ਸ਼ਰਟ ਔਰ ਇੱਕ ਦੁਪੱਟਾ ਜੀ। ਲਓ ਜੀ, ਐਦਾਂ ਦੇ ਤੁਹਾਨੂੰ ਸੇਮ ਤਿੰਨ ਜਿਹੜੇ ਹੈਗੇ ਆ ਉਹ ਦੁਪੱਟੇ ਮਿਲ ਜਾਣਗੇ ਜੀ। ਲਓ ਜੀ, ਐਦਾਂ ਦੇ ਵੀ ਤੁਹਾਨੂੰ ਮਿਲ ਜਾਣਗੇ, ਐਦਾਂ ਦੇ ਵੀ ਤੁਹਾਨੂੰ ਸੇਮ ਦੋ ਦੋ ਦੁਪੱਟੇ ਮਿਲ ਜਾਣਗੇ ਜੀ। ਨੈਕਸਟ ਜੋ ਤੁਹਾਨੂੰ ਮਿਲਣਗੇ ਜੀ, ਲਓ ਜੀ, ਉਹਦੇ ਨਾਲ ਦਾ ਤੁਹਾਨੂੰ ਇੱਕ ਦੁਪੱਟਾ ਹੋਰ ਮਿਲ ਜਾਣਾ ਜੀ। ਲਓ ਜੀ, ਤਿੰਨ ਦੁਪੱਟੇ ਤੁਹਾਨੂੰ ਸੇਮ ਹੋ ਜਾਣਗੇ। ਨੈਕਸਟ ਜਿਹੜੀਆਂ ਭੈਣਾਂ ਪਲੇਨ ਜਿਹੜਾ ਦੁਪੱਟਾ ਲੈਣਾ ਚਾਹੁੰਦੀਆਂ ਨੇ, ਇਹਦੇ ਉੱਪਰ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ ਦੁਪੱਟੇ ਦੇ ਉੱਪਰ, ਚੈੱਕ ਕਰ ਲਓ ਜੀ। ਚਨੌਨ ਦਾ ਦੁਪੱਟਾ ਮਿਲੇਗਾ ਜੀ। ਲਓ ਜੀ, ਚਨੌਨ ਦਾ ਦੁਪੱਟਾ ਹੋਏਗਾ, ਬਹੁਤ ਪਿਓਰ ਚਨੌਨ ਦਾ, ਸਿਰ ਦੇ ਉੱਪਰ ਰੁਕੇਗਾ ਜੀ, ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਤਿੰਨ ਸੌ ਰੁਪਏ ਦਾ ਦੁਪੱਟਾ, ਜਿਹੜੀਆਂ ਵੀ ਭੈਣਾਂ ਦੇ ਸੂਟ ਨਾਲ ਮੈਚ ਹੁੰਦਾ ਉਹ ਲੈ ਸਕਦੀਆਂ ਨੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪਿਓਰ ਮਸਲੀਨ ਦਾ ਦੁਪੱਟਾ ਹੋਏਗਾ, ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ, ਡਿਜ਼ਾਈਨਰ ਦੁਪੱਟਾ ਹੋਏਗਾ ਜੀ, ਤਿੰਨ ਸੌ ਰੁਪਏ ਦਾ ਮਿਲ ਜਾਣਾ ਜੀ। ਨੈਕਸਟ ਨੇਵੀ ਬਲੂ ਕਲਰ ਦਾ ਤੁਹਾਨੂੰ ਦੁਪੱਟਾ ਮਿਲ ਜਾਣਾ ਜੀ। ਨੈਕਸਟ ਤੁਹਾਨੂੰ ਜੈਡ ਬਲੈਕ ਕਲਰ ਦਾ, ਜਿਸ ਵਿੱਚ ਪੀਚ ਦੇ ਨਾਲ ਤੁਹਾਨੂੰ ਪ੍ਰਿੰਟਿੰਗ ਮਿਲੇਗੀ ਜੀ। ਔਰ ਜਿਹੜਾ ਹੈਗਾ ਇਹ ਯੈਲੋ ਕਲਰ ਦਾ ਦੁਪੱਟਾ ਮਿਲ ਜਾਏਗਾ ਜੀ। ਨੇਵੀ ਬਲੂ ਔਰ ਗ੍ਰੀਨ ਦੇ ਨਾਲ ਤੁਸੀਂ ਕੰਟਰਾਸਟ ਕਰਕੇ ਦੁਪੱਟਾ ਯੂਜ਼ ਕਰ ਸਕਦੇ ਹੋ। ਵੀਡੀਓ ਕਾਫੀ ਲੰਬੀ ਹੁੰਦੀ ਹੈ ਜੀ, ਆਪਾਂ ਹੋਰ ਦੁਪੱਟੇ ਨਹੀਂ ਦਿਖਾ ਸਕਦੇ। ਨੈਕਸਟ ਵੀਡੀਓ ਦੇ ਵਿੱਚ ਆਪਾਂ ਫੇਰ ਦੁਪੱਟੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਔਰ ਜਿਹੜੀਆਂ ਭੈਣਾਂ ਸਾਡੇ ਚੈਨਲ ਤੇ ਪਹਿਲੀ ਵਾਰ ਆਈਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ, ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਹੈ ਜਿਹੜੇ ਉਹ ਬਾਈ ਕਰ ਸਕੋ ਜੀ। ਸਾਡੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।